ਸੱਜਣੋ, ਇਸ ਟਾਈਮ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਖੜਿਆਂਗੇ। ਆਹ ਜਿਹੜਾ ਘੋੜਾ ਖੜਾ ਨਾ ਘੋੜਾ, ਇਹ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਮਰੀਕ ਗੰਢੂਆਂ ਦਾ ਘੋੜਾ ਇਹ। ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਯਾਰ, ਇਹ ਮੈਂ ਗੰਢੂਆਂ ਦਾ ਪੈਸੇ ਦਿਖਾਈਆਂ, ਮੈਨੂੰ ਪਤਾ ਨਹੀਂ ਸੀਗਾ। ਇੱਕ ਘੋੜਾ ਆ ਜਾਂਦਾ, ਵੱਡੇ ਵੱਡੇ ਘੋੜੇ ਸੱਜਣੋ। ਇਹ ਅਮਰੀਕ ਗੰਢੂਆਂ ਪ੍ਰਧਾਨ ਦਾ ਟਰੈਕਟਰ ਆ, ਸਾਡੇ ਇਕਾਈ ਦੇ ਪ੍ਰਧਾਨ ਦੇ। ਪ੍ਰਧਾਨ ਜੀ, ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਇਹ ਪ- ਟਰੈਕਟਰ?
ਇਹ ਟਰੈਕਟਰ ਅਮਰੀਕ ਪ੍ਰਧਾਨ ਦਾ ਜੀ, ਗੰਡੂਆ।
ਗੰਢੂਆਂ ਦਾ।
ਹਾਂਜੀ।
ਅੱਛਾ ਅੱਛਾ।
ਮੈਂ ਲਿਆਇਆ ਚਲਾ ਕੇ ਜੀ।
ਵਾਹ ਜੀ ਵਾਹ, ਖੁਸ਼ ਹੋ?
ਵਧੀਆ ਜੀ, ਜਮਾ ਆਹ ਖੁਸ਼ ਕਰਨੇ ਨੇ ਆਪਾਂ ਤਾਂ।
ਓ ਵਾਹ, ਉਹ ਸੱਜਣੋ, ਆਹ ਘੋੜਾ ਸਾਡੇ ਜ਼ਿਲ੍ਹਾ ਪ੍ਰਧਾਨ ਦਾ ਹੈਗਾ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅਮਰੀਕ ਸਿੰਘ ਗੰਢੂਆਂ, ਉਹਦਾ ਘੋੜਾ ਸੱਜਣੋ, ਨੀਲਾ ਘੋੜਾ ਇਹ। ਪ੍ਰਧਾਨ ਜੀ, ਕੀ ਕਹੋਗੇ?
ਹਾਂਜੀ। ਕਹਿਣ ਦਾ ਬਸ ਹੈ, ਜੋ ਆਪਾਂ ਗੱਲ ਕਰਕੇ ਗਏ ਤੇ ਸਾਥੀਆਂ ਨਾਲ, ਜਦੋਂ ਇੱਥੇ ਸਾਡਾ ਅੱਠ ਅੱਠ ਫੁੱਟ ਪਾਣੀ ਫਿਰਦਾ ਸੀ, ਉਹ ਗੱਲ ਤੇ ਆਪਾਂ ਪਹਿਰੇਦਾਰੀ ਕਰ ਰਹੇ ਹਾਂ ਹਜੇ, ਕਿਉਂਕਿ ਇੱਕ ਹੜ੍ਹ ਪਾਣੀ ਦਾ ਆਇਆ ਸੀ ਜਿਹੜਾ ਲੋਕਾਂ ਨੂੰ ਹੜ੍ਹ ਆ ਕੇ ਲਗਿਆ, ਡੰਗਰ ਪਸ਼ੂ ਨੂੰ, ਘਰ ਘਰ ਨੂੰ, ਫਸਲਾਂ ਨੂੰ। ਇੱਕ ਹੜ੍ਹ ਲੋਕਾਂ ਦਾ ਆਇਆ ਸੀ ਜਿਹੜਾ ਮਦਦ ਕਰਨ ਵਾਸਤੇ, ਉਹ ਹੜ੍ਹ ਨੇ ਫਿਰ ਬਹੁਤ ਮਦਦ ਕੀਤੀ ਹੈ ਇਸ ਭਾਈਚਾਰੇ ਦੀ ਸਾਡੇ ਦੀ। ਤੇ ਇਸ ਕਰਕੇ ਅੱਜ ਜਿਹੜਾ ਟਰੈਕਟਰਾਂ ਦਾ ਹੜ੍ਹ ਆਇਆ ਹੈ, ਇਹ ਪਹਿਲੀ ਕਿਸ਼ਤ ਹੈ ਸੰਗਰੂਰ ਜ਼ਿਲ੍ਹੇ ਦੀ, ਇੱਕ ਫਾਜ਼ਿਲਕਾ ਦੇ ਵਿੱਚ, ਬਠਿੰਡੇ ਦੀ।
ਇੱਥੇ ਪ੍ਰਧਾਨ ਜੀ ਕਿੰਨੇ ਕਿੱਲੇ ਪੱਧਰ ਕਰਦੇ ਸੀ?
ਅੱਜ ਆਹ ਆਹ ਵਿਚਾਲਾ ਹੋ ਜੇ ਯਾਰ, ਇਹ ਤੀਹ ਪੈਂਤੀ ਕਿੱਲਿਆਂ ਦਾ ਪਟਾ ਹੈ, ਇਹ ਸਾਰਾ ਪੱਧਰ ਹੋ ਜਾਊਗਾ। ਤੇ ਬਾਕੀ ਦਾ ਜਿਹੜੇ ਤਿੰਨ ਸ਼ਿਫਟਾਂ ਉਧਰ ਚੱਲੀਆਂ ਹੋਈਆਂ ਨੇ ਦੋ ਤਿੰਨ ਪਿੰਡਾਂ ਦੇ ਵਿੱਚ, ਉਹ ਵੀ ਕਰ ਦੇਣਗੇ ਪੱਚੀ ਤੀਹ ਕਿੱਲੇ ਅੱਜ, ਕਿਉਂਕਿ ਜਿੰਨੀ ਇੰਨੀ ਰੇਕ ਪਈ ਹੋਈ ਸਾਰੀ ਕਰ ਦੇਣਗੇ।
ਠੀਕ ਹੈ। ਹਾਂਜੀ,
ਅੱਜ ਆਪਾਂ ਪੰਜਾਹ ਸੱਠ ਕਿੱਲੇ ਜ਼ਮੀਨ ਦੇ ਹੈ ਸਵਾਰ ਕੇ ਜਾਵਾਂਗੇ।
ਪ੍ਰਧਾਨ ਜੀ, ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਹੋ, ਦੱਸੋ ਖੁਸ਼ ਹੋਗੇ ਤੁਸੀਂ ਸਾਡੇ ਤੋਂ? ਆਹ ਬੰਦਿਆਂ ਤੋਂ ਖੁਸ਼ ਹੋ ਤੁਸੀਂ?
ਹਾਂ, ਬੜੇ ਗੱਲ ਤਾਂ ਬਹੁਤ ਖੁਸ਼ਹਾਲੀ ਹੋ ਰਹੀ ਹੈ ਵੀ ਵੀ ਆਹ ਤਾਂ ਇੱਕ ਮਾਣ ਵਾਲੀ ਗੱਲ ਹੈ, ਜੇ ਆਪਦੇ ਬਰਾਬਰ ਦੇ ਭਾਈ ਨੂੰ ਆਪਾਂ ਬਰਾਬਰ ਖੜਾ ਕਰੀਏ ਕਿ ਨਾ। ਇਹ ਨਹੀਂ ਹੋਣਾ।
ਪ੍ਰਧਾਨ ਜੀ, ਸਾਡੇ ਪ੍ਰਧਾਨ ਜੀ ਨੇ ਅਮਰੀਕ ਸਿੰਘ ਗੰਢੂਆ ਭਰਾਵੋ, ਅੱਜ ਖੁਸ਼ ਹੈਗਾ, ਪੈਰ ਹੀ ਲੱਗਦੇ ਜੱਟ ਦੇ ਥੱਲੇ ਅੱਜ, ਮੇਰੇ ਵੀ ਨਹੀਂ ਲੱਗ ਰਹੇ ਪੈਰ ਥੱਲੇ। ਆਏ ਹਾਏ, ਬੜਾ ਖੁਸ਼ ਆ ਮੈਂ ਵੀ। ਆਹ ਦੇਖੋ, ਆਹ ਜਾਂਦਾ ਨੀਲਾ ਘੋੜਾ, ਇਹ ਅਮਰੀਕ ਗੰਢੂਆਂ ਦਾ ਘੋੜਾ ਹੈ। ਇਹ ਉਹਦੇ ਆ ਉਹਦਾ ਇਕਾਈ ਪ੍ਰਧਾਨ ਚਲਾ ਰਿਹਾ ਹੈਗਾ, ਇਸ ਕਰਕੇ ਆ ਆ ਸਾਡੇ ਜੋਗਿੰਦਰ ਪ੍ਰਧਾਨ ਦਾ ਟਰੈਕਟਰ ਹੈ, ਆ ਜੋਗਿੰਦਰ ਉਗਰਾਹਾਂ ਦਾ, ਇਹ ਉਹਦਾ ਟਰੈਕਟਰ ਹੈ ਸੱਜਣੋ। ਕਮਾਲ ਆ ਓਏ ਤੁਹਾਡੇ ਲੋਕੋ, ਵਾਹ ਓਏ ਤੁਹਾਡੇ ਬਾਰੇ ਬਾਰੇ ਜਾਈਏ। ਆਹ ਫਿਰਦਾ ਮਨਜੀਤ ਘਰਾਚੋਂ ਵਿਚਾਰਾ ਫਿਰਦਾ ਤੜਕੇ ਦਾ ਖਰੂ ਪਾਉਂਦਾ, ਕਦੇ ਸੋਨਾਲੀਕਾ ਤੇ ਚੜ ਜਾਂਦਾ, ਕਦੇ ਇਹ ਮਤਲਬ ਜੌਂਡੀਅਰ ਤੇ ਚੜ ਜਾਂਦਾ। ਆਹ ਰੇਤਾ ਰੂਤੇ ਦੇ ਵਿੱਚ ਦੀ ਬੂਟ ਬਾਟ ਲਬੇੜੀ ਫਿਰਦਾ, ਤੜਕੇ ਦਾ ਖੱਦੂ ਖੜੀ ਪੈਂਦਾ ਫਿਰਦਾ ਸੱਜਣੋ। ਇਹ ਆ ਨਜ਼ਾਰਾ। ਪ੍ਰਧਾਨ ਜੀ, ਦੋ ਕੁ ਸ਼ਬਦ ਸੁਣਨੇ ਨੇ।
ਦੋ ਕੁ ਸ਼ਬਦ ਤੁਸੀਂ ਹਰਜੀਤ ਸਿੰਘ ਤੋਂ ਸੁਣ ਰਹੇ ਹੋ। ਹਰਜੀਤ ਸਿੰਘ ਬਾਹਲਾ ਜਾਣੀ ਕਿ ਖੁਸ਼ ਹੈ, ਕਿਉਂ ਜਦੋਂ ਅਸੀਂ ਐਡੀ ਵੱਡੀ ਖੁਸ਼ੀ ਮਿਲਦੀ ਹੈ ਜਦੋਂ ਕਿਸੇ ਦਾ ਭਲਾ ਕਰਦੇ ਹੋ, ਕੰਮ ਕਰਦੇ ਹੋ, ਇਹੀ ਵੱਡੀ ਖੁਸ਼ੀ ਹੈ। ਸੱਜਣੋ, ਜਿਹੜਾ ਲਗਭਗ ਇਹ ਪੈਂਤੀ ਚਾਲੀ ਕਿੱਲੇ ਅਸੀਂ ਪੱਧਰ ਕਰ ਚੁੱਕੇ ਹਾਂ, ਬਾਕੀ ਟਰੈਕਟਰ ਦੂਜੇ ਪਾਸੇ ਚੱਲ ਰਹੇ ਆ ਦੋ ਪਿੰਡਾਂ 'ਚ। ਬਹੁਤ ਜ਼ਿਆਦਾ ਲੋੜ ਸੀ, ਵਿੱਚ ਵਿੱਚ ਤਾਂ ਛੋਟੇ ਛੋਟੇ ਪਲਾਟ ਨੇ, ਦੋ ਦੋ ਤਿੰਨ ਤਿੰਨ ਕਿੱਲੇ, ਕਿਸੇ ਦੇ ਤਿੰਨ ਕਿੱਲੇ, ਕਿਸੇ ਦੇ ਦੋ ਕਿੱਲੇ, ਮਤਲਬ ਪ੍ਰੋਪਰ ਨਹੀਂ ਹੈ ਪੱਧਰ ਕਰਨ ਦੀ।
ਹਾਂਜੀ
ਬਹੁਤ ਵੱਡੀ ਗੱਲ ਹੈ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਰ ਰਹੀ ਹੈ, ਬਹੁਤ ਵੱਡੀ ਲੋੜ ਹੈ। ਤੁਹਾਡੀ ਦਿੱਤੀ ਹੋਈ ਸੇਵਾ, ਇੱਕ ਇੱਕ ਰੁਪਈਆ ਸਹੀ ਟਿਕਾਣੇ ਤੇ ਲੱਗ ਰਿਹਾ ਹੈ। ਤੁਹਾਡਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਦਦ ਕੀਤੀ ਹੈ, ਜਿਨ੍ਹਾਂ ਨੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਦਿੱਤੀਆਂ ਨੇ। ਉਹ ਸਾਡੀਆਂ ਭੈਣਾਂ ਨੇ, ਜਿਵੇਂ ਬਹਿਲਾਂ ਤੋਂ ਸਾਡੀ ਭੈਣ ਅੰਗਰੇਜ਼ ਕੌਰ, ਉਹਦੀ ਕਰੀ ਹੋਈ ਸੇਵਾ ਲੱਗ ਰਹੀ ਹੈ ਹੁਣ ਇੱਥੇ।
ਉਹ ਬੇਅਰਥੀ ਨਹੀਂ ਜਾਂਦੀ। ਸਾਨੂੰ ਕਿਸੇ ਸੱਜਣ ਨੇ ਕਿਹਾ ਵੀ ਮੈਂ ਉਹਨੂੰ ਉਦੋਂ ਵੱਧ ਵਜਨ ਦੀਆਂ ਬਾਲੀਆਂ ਪਾ ਕੇ ਆਉਂਗਾ, ਉਹ ਮਦਦ ਕਰਕੇ ਆਊਗਾ।
ਅੱਛਾ।
ਬਿਲਕੁਲ ਹਾਂ, ਉਹ ਉਹਦੀ ਮਦਦ ਕਰੂਗਾ।
ਅੱਛਾ।
ਉਹ ਕਹਿੰਦਾ ਐਡੀ ਵੱਡੀ ਦੇਣ ਕਿਸੇ ਵੀ ਕੀਮਤ 'ਚ ਸਾਡੀ ਭੈਣ, ਸਾਡੀ ਮਾਂ, ਸਾਡੀਆਂ ਘਰ ਵਾਲੀਆਂ ਬਾਲੀਆਂ ਨਹੀਂ ਲਾ ਕੇ ਦਿੰਦੀਆਂ ਹੁੰਦੀਆਂ, ਕੰਨ 'ਚੋਂ ਨਹੀਂ ਲਾ ਕੇ ਦਿੰਦੀਆਂ ਹੁੰਦੀਆਂ। ਉਹਨੇ ਬੜਾ ਦਰਦ ਮੰਨਿਆ ਉਹ ਸਾਡੀ ਭੈਣ ਨੇ। ਉਹਨੇ ਕਿਹਾ ਵੀ ਮੈਂ ਆਹ ਵੱਡੀ ਜਿਹੜੀ ਕਿ ਬਹੁਤ ਵੱਡੀ ਮਿਸਾਲ ਹੈ, ਐਡੀ ਵੱਡੀ ਮਿਸਾਲ ਨਹੀਂ ਹੋ ਸਕਦੀ, ਉਹ ਵੱਡੀ ਮਿਸਾਲ ਕਾਇਮ
ਪ੍ਰਧਾਨ ਜੀ, ਇੱਕ ਚਾਲੀ ਹਜ਼ਾਰ ਰੁਪਏ ਅੱਜ ਕਿਸੇ ਨੇ ਹੋਰ ਪਤਾ ਖਾਤੇ 'ਚ ਮੇਰੇ 'ਚ, ਉਹ- ਉਹਦੇ ਬਾਰੇ ਦੱਸੋ। ਦਿਆਲਗੜ੍ਹ ਜੇਜੀਆਂ,
ਸਾਡੇ ਦਿਆਲਗੜ੍ਹ ਜੀਜੀਆਂ ਦੀ ਮਤਲਬ ਦਿੜਬਾ ਬਲਾਕ ਚੋਂ ਚਾਲੀ ਹਜ਼ਾਰ ਰੁਪਈਆ ਇਸ ਫੰਡ 'ਚ ਯੋਗਦਾਨ ਪਾਇਆ ਸੱਜਣ।
ਦਿੜਬਾ ਦਿੜਬਾ ਬਲਾਕ।
ਉਹਨਾਂ ਨੇ ਜਦੋਂ ਦੇਖੀਆਂ ਕੱਲ ਵੀਡੀਓ ਵੀ ਅਸੀਂ ਆਪ ਆਉਣਾ ਸੀ, ਉਹਨਾਂ ਨੇ ਆਪ ਕੰਮ ਦਾ ਬਹੁਤ ਜ਼ੋਰ ਹੈ, ਜੀਰੀ ਵੱਢ ਰਹੇ ਹਾਂ, ਕਣਕ ਬੀਜਣ ਦਾ ਜ਼ੋਰ ਹੈ, ਕਰਚੇ ਵੱਢ ਰਹੇ ਹਾਂ, ਲੋੜ ਹੈ। ਉਹਨਾਂ ਨੇ ਆਪ ਆਉਣਾ ਸੀ, ਕਿਹਾ ਤੀ ਵੀ ਆਪ ਆਓ, ਆਰ ਆਪ ਆ ਕੇ ਗਰਾਊਂਡ ਤੇ ਤੁਸੀਂ ਦੇਖੋ, ਆਪ ਇਹ ਗੱਡੀ ਤੇਲ ਦੀ ਮੰਗਾ ਕੇ ਪਾ ਜਿਓ ਤੁਸੀਂ ਚਾਲੀ ਹਜ਼ਾਰ ਦਾ ਤੇਲ, ਲਗਭਗ ਸਵਾ ਲੱਖ ਦਾ, ਡੇਢ ਲੱਖ ਦਾ ਤੇਲ ਡੇਲੀ ਟਰੈਕਟਰਾਂ 'ਚ ਪੈਂਦਾ ਉਰੇ ਉਰੇ ਉਰੇ। ਉਹ ਕਹਿੰਦੇ ਨਹੀਂ ਯਾਰ ਅਸੀਂ, ਉਹਨਾਂ ਨੇ ਪੈਸੇ ਹਰਜੀਤ ਸਿੰਘ ਦੇ ਖਾਤੇ 'ਚ ਪਾਤੇ, ਉਹ ਪੈਸਾ ਜਿਹੜਾ ਇੱਕ ਇੱਕ ਇੱਥੇ ਲੱਗ ਰਿਹਾ ਉਹਨਾਂ ਦਾ। ਇਹ ਹੈ ਸੇਵਾ ਜਿਹੜੀ ਪਾਈ ਆ ਭਾਵਨਾ ਨਾਲ, ਉਹ ਸਹੀ ਥਾਵੇਂ ਲੱਗ ਰਹੀ ਆ, ਸਹੀ ਥਾਵੇਂ ਗਈ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂਜੀ।